ਸਿਵਲ ਹਸਪੀਟਲ ਦਾ ਸਟਾਫ ਮੁਰਦਾਬਾਦ, ਮੁਰਦਾਬਾਦ। ਇਹਨਾਂ ਦੀ ਅਣਗਹਿਲੀ ਕਰਕੇ ਕੰਮ ਹੋਇਆ ਵਾ, ਬੱਚੇ ਦੀ ਧੌਣ ਕੱਟੀ ਗਈ ਆ। ਕੋਈ ਹਸਪੀਟਲ ਦੇ ਅੰਦਰ ਨਹੀਂ ਹੈਗਾ, ਮੇਰੇ ਤੋਂ ਵੀਡੀਓ ਤੱਕ ਹੈਗੀਆਂ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਟਾਫ ਵਾਲੇ ਆ ਵੀਡੀਓ ਦੇ ਵਿੱਚ ਆਉਂਦੇ ਪਏ ਆ। 8 ਵਜੇ ਦੀ ਡਿਊਟੀ ਆ, 9-9 ਵਜੇ ਡਿਊਟੀਆਂ ਤੇ ਆਉਂਦੇ, ਲੱਖ ਲੱਖ ਰੁਪਈਆ ਤਨਖਾਹਾਂ ਲੈਂਦੇ ਆ। ਲੱਖ ਲੱਖ ਰੁਪਈਆ ਤਨਖਾਹਾਂ ਲੈ ਕੇ ਘਰੋਂ 9-9 ਵਜੇ ਆਉਂਦੀਆਂ। ਜੇ ਕਿਸੇ ਨੇ ਜਾਣਾ ਹੀ ਹੈਂਡਓਵਰ ਕਰਕੇ ਜਾਂਦਾ। ਕੋਈ ਵੀ ਪੇਸ਼ੈਂਟ ਕਿਤੇ ਵੀ ਆ ਸਕਦਾ, ਮਰੀਜ਼ ਦਾ ਕੋਈ ਵੀ ਪਤਾ ਨਹੀਂ ਕਿਹੜੇ ਵੇਲੇ ਆ ਸਕੇ। ਉਸ ਟਾਈਮ ਕੋਈ ਨਹੀਂ ਹਸਪੀਟਲ ਹੋਇਆ ਹੈਗਾ, ਜਿਸ ਟਾਈਮ ਮੈਂ ਤੁਹਾਨੂੰ ਕੁਰਸੀਆਂ ਚੇਅਰਾਂ ਖਾਲੀ ਤੱਕ ਦੀ ਵੀਡੀਓ ਦਿਖਾਈ ਆ, ਬਾਹਰ ਤੋਂ ਲਾ ਕੇ ਅੰਦਰ ਤੱਕ ਦਿਖਾਈ ਆ। ਗੁਪਤਾ ਹਸਪੀਟਲ ਸਾਹਮਣੇ ਜਾ ਕੇ ਉਹਨਾਂ ਕਿਹਾ ਗਰਦਨ ਲੱਥੀ ਹੋਈ ਆ, ਵੇਖ ਲਾ ਸਾਹਮਣੇ। ਮੈਂ ਖੁਦ ਆਪ ਵੇਖੀ ਆ। ਸੱਚ ਗੱਲ ਦੱਸਾਂ, ਮੈਂ ਅਗਲੇ ਦਿਨ ਫੇਰ ਇੱਥੇ ਆਇਆ ਵਾਂ। ਠੀਕ ਹੈ, ਚਲੋ ਸਰ ਜੀ ਆਹ ਗੱਲ ਹੈ, ਗਾਂਹ ਅਣਗਹਿਲੀ ਨਾ ਹੋਵੇ। ਮੇਰੇ ਨਾਲ ਮੇਰੇ ਫਰੈਂਡ ਆਏ ਦੂਸਰੇ, ਉਹਦੇ ਲੜਕੀ ਨਾਲ ਵੀ ਇੱਥੇ ਪਹਿਲਾਂ ਇੱਕ ਚਾਂਸ ਹੋ ਚੁੱਕਾ ਗੰਨੀ ਨੂੰ।
ਇੱਥੋਂ ਦੀ ਜਿਹੜੀ ਦਾਈ ਸੀ, ਉਹ ਮੈਨੂੰ ਅੰਦਰ ਲੈ ਗਈ ਸੀ। ਉਹ ਮੇਰਾ ਬਸ ਉਦੋਂ ਨਾ ਉਹਨੇ ਮੈਨੂੰ ਕੋਈ ਟੀਕਾ ਲਾਇਆ, ਨਾ ਕੋਈ ਗਲੂਕੋਜ਼ ਲਾਇਆ, ਕੋਈ ਮੇਰਾ ਬੀਪੀ ਚੈੱਕ ਨਹੀਂ ਕੀਤਾ, ਕੁਛ ਨਹੀਂ ਕੀਤਾ। ਉਹ ਕੱਲੀ ਸੀ, ਉਹਨੇ ਬਸ ਮੈਨੂੰ ਅੰਦਰ ਲੈ ਖੜ ਕੇ ਤੇ ਉਹ ਮੇਰਾ ਕੇਸ ਕਰਨ ਡੈ ਪਈ। ਜਦੋਂ ਇਹਨਾਂ ਨੇ ਮੇਰਾ ਅੱਧਾ ਕੇਸ ਕਰਤਾ ਤੇ ਉਦੋਂ ਇਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਇੱਥੇ ਬਈ ਤੁਹਾਡੀ ਇੱਥੇ Delivery ਨਹੀਂ ਹੋਣੀ। ਬੱਚਾ ਬਿਲਕੁਲ ਠੀਕ ਠਾਕ ਸੀ। ਉਹਨਾਂ ਨੇ ਆਪੇ ਮੇਰਾ ਕੇਸ, ਜਦੋਂ ਮੇਰਾ ਕੇਸ ਕਰਾਦੇ ਸੀ ਬੱਚੇ ਦਾ, ਉਹਨਾਂ ਨੇ ਮੇਰਾ ਸਿਰ ਫੜ ਕੇ ਖਿੱਚਤਾ ਜੇ ਤੇ ਬਸ ਉਹ ਉਹਨਾਂ ਨੇ ਝੂਠ ਮਾਰਤਾ ਬਈ ਬੱਚਾ ਤੁਹਾਡਾ ਠੀਕ ਨਹੀਂ ਹੈ, ਗਲਿਆ ਪਿਆ ਜੇ।
ਸਭ ਤੋਂ ਪਹਿਲਾਂ ਮੈਂ ਆਪਣੀ ਵਾਈਫ ਦੇ ਨਾਲ ਆਇਆ ਵਾਂ, ਠੀਕ ਹੈ। ਮੇਰੀ ਨਾਲ ਮੰਮਾ ਹੀ, ਮੇਰੀ ਵਾਈਫ ਹੀ, ਮੈਂ ਹੀ, ਮੇਰੇ ਚਾਚਾ ਜੀ ਦਾ ਲੜਕਾ ਹੀ, ਗੱਡੀ ਤੇ ਲੈ ਕੇ ਆਏ ਆ। ਉਸ ਟਾਈਮ ਕੋਈ ਨਹੀਂ ਹਸਪੀਟਲ ਹੋਇਆ ਹੈਗਾ, ਜਿਸ ਟਾਈਮ ਮੈਂ ਤੁਹਾਨੂੰ ਕੁਰਸੀਆਂ ਚੇਅਰਾਂ ਖਾਲੀ ਤੱਕ ਦੀ ਵੀਡੀਓ ਦਿਖਾਈ ਆ, ਬਾਹਰ ਤੋਂ ਲਾ ਕੇ ਅੰਦਰ ਤੱਕ ਦਿਖਾਈ ਆ। ਕਿਉਂਕਿ ਜਿਸ ਟਾਈਮ ਮੈਡਮ ਆ ਰਹੇ ਆ, ਉਸ ਟਾਈਮ ਦੀ ਵੀਡੀਓ ਦੇ ਵਿੱਚ ਆਉਂਦਾ ਇੱਕ ਜਿਹੜੀ ਮੈਂ ਸੈਪਰੇਟ ਰੱਖੀ ਆਪਣੇ ਕੋਲ, ਵੱਖਰੀ ਰੱਖੀ, ਜਿਸ ਟਾਈਮ ਤੇ ਕੇਸ ਕਰ ਰਹੇ ਆ, ਠੀਕ ਆ। ਉਹ ਵੀ ਮੇਰੇ ਕੋਲ ਵੀਡੀਓ ਵੀ ਆਪਰੇਸ਼ਨ ਥੀਏਟਰ ਦੇ ਅੰਦਰ ਬਿਠਾਈ। ਉਹ ਕਿਸੇ ਨੂੰ ਨਹੀਂ ਆਪਾਂ ਲੀਕ ਕੀਤੀ ਪਹਿਲਾਂ, ਇਸ ਕਰਕੇ ਨਹੀਂ ਕੀਤੀ, ਬਾਅਦ ਵਿੱਚ ਕੱਲ੍ਹ ਨੂੰ ਕੋਈ ਇਹ ਨਾ ਕਵੇ ਵੀ ਪਿੱਛੋਂ ਇਹ ਕੰਮ ਹੋਇਆ। ਮੇਰੀ ਵਾਈਫ ਇੱਥੋਂ ਤੁਰ ਕੇ ਆਈ ਅੰਦਰ। ਜੇ ਬੱਚਾ ਪਿੱਛੋਂ ਹੋਇਆ ਹੋਵੇ, ਵਾਈਫ ਤੁਰ ਕੇ ਆ ਸਕਦੀ ਸੀ?
ਨਹੀਂ, ਜਿੱਦਾਂ ਉਹ ਕਹਿ ਰਹੇ ਵੀ ਪ੍ਰੀ ਮੈਚੁਰ ਬੱਚਾ, ਜੋ ਤੁਹਾਨੂੰ ਪਤਾ ਹੀ ਵੀ 6-7 ਮਹੀਨੇ ਦੇ ਬੱਚਾ ਬੇਬੀ ਨਹੀਂ ਜੀ ਹੋਣਾ।
7 ਮਹੀਨੇ ਦਾ। ਹਾਂਜੀ, 7 ਮਹੀਨੇ ਦਾ।
ਪੂਰੇ ਆ। ਤੁਹਾਨੂੰ ਟਾਈਮ ਦਿੱਤਾ ਸੀ ਡਾਕਟਰਾਂ ਨੇ?
7 ਮਹੀਨੇ ਦਾ ਹੀ।
ਤੁਹਾਨੂੰ ਡਾਕਟਰਾਂ ਨੇ ਟਾਈਮ ਦਿੱਤਾ ਸੀ ਵੀ ਇਸ ਤਰ੍ਹਾਂ ਦੇ Delivery ਹੋਣੀ ਤੁਹਾਡੀ ਬੱਚੇ ਤੁਹਾਡੀ ਦੀ?
ਹਾਂਜੀ, ਤੇ ਸਾਰੇ ਕਿੰਨਾ ਇੱਕਦਮ ਉਹਦੇ ਦਰਦਾਂ ਹੋਣ ਲੱਗ ਪਈਆਂ ਜੀ।
ਨਹੀਂ, ਇੱਕ ਦਰਦਾਂ ਹੋਣੀ ਅਲੱਗ ਗੱਲ ਹੈ, ਇੱਕ ਦਰਦਾਂ ਹੁੰਦੀਆਂ Delivery ਦੀਆਂ ਦਰਦਾਂ ਹੁੰਦੀਆਂ, ਇੱਕ ਦਰਦਾਂ ਹੁੰਦੀਆਂ ਕਿਉਂ ਡਾਕਟਰ ਸਾਹਿਬ?
ਹਾਂਜੀ ਹਾਂਜੀ
ਤੁਹਾਨੂੰ ਡਾਕਟਰ ਸਾਹਿਬ ਨੇ ਉਦੋਂ ਕੋਈ ਟਾਈਮ ਦਿੱਤਾ ਸੀ ਵੀ ਇਸ ਟਾਈਮ ਤੇ ਤੁਹਾਡੀ ਬੱਚੇ ਤੁਹਾਡੀ ਘਰ ਦੀ Delivery ਹੋਣੀ, ਤੁਸੀਂ ਤਾਂ ਲੈ ਕੇ ਆਏ ਜੀ?
ਹਾਂਜੀ, ਕੀ ਨਾਮ, ਮੈਡਮ ਨਾਲ ਗੱਲ ਕੀਤੀ ਵੀ ਮੈਡਮ ਜੀ ਇੱਦਾਂ ਦਰਦਾਂ ਹੋਣ ਦੀਆਂ ਵਾ, ਪਿੰਡ ਵੀ ਗੱਲ ਹੋਈ ਆ ਹਸਪੀਟਲ ਦੇ ਵਿੱਚ, ਉਹ ਆਂਦੇ ਕੀ ਨਾ ਇਹਨੂੰ ਭੁਲੇਖਾ ਪੈਣ ਦਿਆ ਵਾ, ਸੱਤਵਾਂ ਮਹੀਨਾ ਨਹੀਂ, ਟਾਈਮ ਇਹਦਾ ਪੂਰਾ ਹੋ ਚੁੱਕਾ ਜਾਵੇ।
ਕਿੰਨੇ ਗਏ?
ਜਿਹੜੇ ਪਿੰਡ ਸਾਡੀ ਗੰਡੀਵਿੰਡ ਮੈਡਮ। ਹਾਂ, ਉਹਨਾਂ ਨਾਮ
ਓਕੇ, ਉਹਦਾ ਕੀ ਨਾਮ? ਤੁਹਾਨੂੰ ਪਿੰਡ ਦੇ ਨਹੀਂ ਤੁਹਾਡਾ ਨਾਮ ਪਤਾ ਹੋਣਾ ਚਾਹੀਦਾ ਜੇ ਕੋਈ ਤੁਸੀਂ ਕੇਸ ਕਰਾਉਂਦੇ ਜੇ, ਐਡਾ ਵੱਡਾ ਤੁਸੀਂ ਸਟੈਪ ਲੈਣ ਦੇ ਆਪਣੀ ਬੇਬੀ ਦੀ ਕਰਾਉਂਦੇ ਜੇ।
ਹਾਂਜੀ ਰਾਜਵੀਰ, ਰਾਜਵੀਰ ਕੌਰ। ਹਾਂਜੀ, ਰਾਜਵੀਰ ਕੌਰ। ਹਾਂਜੀ।
ਰਾਜਵੀਰ ਕੌਰ। ਇੱਥੇ ਜਦੋਂ ਪਹੁੰਚੇ ਫਿਰ ਕੀ ਹੋਇਆ?
ਇੱਥੇ ਜਦੋਂ ਮੈਂ ਅੰਦਰ ਆਇਆ ਵਾਂ, ਠੀਕ ਆ, ਅੰਦਰੋਂ ਐਂਟੀ ਜੀ ਇੱਥੇ, ਹੋਰ ਕੋਈ ਸਟਾਫ ਨਹੀਂ, ਮੈਨੂੰ ਅੰਦਰ ਜਾਣ ਨਹੀਂ ਦਿੱਤਾ। ਠੀਕ ਹੈ, ਅੰਦਰ ਆਂਦੇ ਤੂੰ ਨਹੀਂ ਜਾਣਾ, ਠੀਕ ਹੈ।
ਜਿਹੜੇ ਇੱਥੇ ਮੈਡਮ ਹੈ ਮੌਕੇ ਤੇ ਹਾਜ਼ਰ ਸੀ, ਉਹਨਾਂ ਦਾ ਉਹ ਡਾਕਟਰ ਸੀ, ਕੌਣ ਸੀ ਉਹ?
ਕੋਈ ਨਹੀਂ, ਜਿਹੜੇ ਐਂਟੀ ਇੱਥੇ ਜਿਹੜੇ ਕੰਮ ਕਰਦੇ ਨਾ, ਹਲਪਰ ਹੈ ਜਿਹੜੇ ਇਹਨਾਂ ਦੇ, ਉਹ ਅਮਰੀਕ ਕੌਰ, ਅਮਰੀਕ ਕੌਰ, ਹਾਂਜੀ।
ਹਾਂ, ਅੱਛਾ, ਅਮਰੀਕਾ, ਠੀਕ ਹੈ, ਠੀਕ ਹੈ। ਫਿਰ ਕੀ ਬਣਿਆ?
ਉਹ ਤੇ ਬਾਅਦ ਵਿੱਚ ਜਦੋਂ ਅੰਦਰ ਲੈ ਗਏ ਇਹਨੂੰ, ਆਪਣੇ ਆਪ ਆਪਰੇਟ ਕਰਨ ਲੱਗ ਪਿਆ, ਠੀਕ ਆ। ਤੇ ਜਦੋਂ ਉਹਦੇ ਦਰਦਾਂ ਦੀ ਉਹਦੇ ਬੇਬੀ ਖਿੱਚਦੇ ਪਏ ਤੇ ਉਹਦੀ ਆਵਾਜ਼ ਜ਼ਿਆਦਾ ਆਈ, ਮੈਂ ਇੱਕਦਮ ਭੱਜ ਕੇ ਆਪਰੇਸ਼ਨ ਥੀਏਟਰ ਦੇ ਅੰਦਰ ਚਲੇ ਗਿਆ।
ਓਕੇ,
ਉਸ ਟਾਈਮ ਮੈਂ ਵੀਡੀਓ ਆਪਣੀ ਸਟਾਰਟ ਕਰ ਲਈ, ਠੀਕ ਆ।
ਅੱਛਾ,
ਉਹ ਮੈਂ ਸੈਪਰੇਟ ਰੱਖੀ, ਉਹ ਮੈਂ ਤੁਹਾਨੂੰ ਵੀਡੀਓ ਸਾਹਮਣੇ ਕਰ ਦੂੰਗਾ, ਠੀਕ ਆ।
ਠੀਕ ਹੈ। ਉਹ 'ਚ ਬੇਬੀ ਆ ਗਿਆ ਸੀ ਬਾਹਰ?
ਤੇ ਉਹ 'ਚ ਅੱਧਾ ਬੇਬੀ ਆਇਆ ਸੀ, ਜਦੋਂ ਗਰਦਨ ਲੱਥ ਗਈ ਭੱਜ ਕੇ ਬਾਹਰ ਨੂੰ ਨਿਕਲੀ ਉਹ।
ਜਦੋਂ ਤੁਹਾਨੂੰ ਹੁਣ ਤੁਸੀਂ ਕਹਿੰਦੇ ਗਰਦਨ ਲੱਥ ਗਈ ਹੈ, ਜਦੋਂ ਤੁਸੀਂ ਗੁਪਤਾ ਹਸਪਤਾਲ ਗਏ ਜੇ ਤੇ ਉਹਦਾ ਬੇਬੀ ਦੇ ਕਿਹਾ ਤੁਹਾਨੂੰ ਉਹਦਾ ਬੋਡੀ ਬਿਲਕੁਲ ਨਾਰਮਲ ਸੀ ਉਹਦੀ ਕਿ ਜਾਂ ਲੱਥੀ ਹੋਈ ਸੀ ਉਹਦੀ ਗਰਦਨ ਉਹਦੀ?
ਹਾਂਜੀ। ਹਾਂ, ਕੀ ਗਰਦਨ ਲੱਥੀ, ਉਦੋਂ ਉਹਨਾਂ ਦਿਖਾਇਆ ਵੀ ਜੇ ਆਪਾਂ ਇੱਥੇ ਆਏ ਆ, ਇੱਥੇ ਵੀ ਉੱਥੇ ਗਏ ਆਪਾਂ ਲੈ ਕੇ, ਉਹਨਾਂ ਦਿਖਾਇਆ ਵਾ ਬੇਬੀ ਤੁਹਾਡਾ ਬਾਹਰ ਜੇ, ਬਾਅਦ ਵਿੱਚ ਨਾ ਕਿਉਂ ਗਰਦਨ ਕੱਟੀ।
ਫਿਰ ਗੁਪਤਾ ਹਸਪਤਾਲ ਨੇ ਆਪਣੀ ਰਿਪੋਰਟ ਵਿੱਚ ਕਿਉਂ ਲਿਖਿਆ ਵੀ ਤੁਹਾਡੇ ਕੋਲ ਉਹਨਾਂ ਨੇ ਰਿਪੋਰਟ 'ਚ ਇਹ ਲਿਖਿਆ ਵਾ ਵੀ ਜਿਹੜੀ ਤੁਹਾਡੀ ਬੋਡੀ ਦਿੱਤੀ ਬੱਚੇ ਦੀ ਉਹ ਬਿਲਕੁਲ ਸਹੀ ਸਲਾਮਤ ਦਿੱਤੀ ਸੀ, ਕੋਈ ਸਿਰ ਸੁਰ ਲੱਥਾ ਸੀ
ਗੁਪਤਾ ਹਸਪੀਟਲ ਨਹੀਂ, ਗਰਦਨ ਲੱਥੀ ਲੱਥੀ।
ਲੱਥੀ। ਫਿਰ ਗੁਪਤਾ ਹਸਪਤਾਲ ਨੇ ਕਿਉਂ ਵਿੱਚ ਮੈਂਸ਼ਨ ਨਹੀਂ ਕੀਤਾ ਆਪਣੀ ਰਿਪੋਰਟ 'ਚ?
ਮੈਂ ਨਾ ਸਰ ਕਿੰਨਾ ਮੈਨੂੰ ਸਰਾਂ ਦੇ ਸਾਹਮਣੇ ਇੱਥੋਂ ਮੈਂ ਕਿੰਨਾ ਇੱਥੇ ਮੇਰੇ ਚਾਚਾ ਜੀ ਦਾ ਲੜਕਾ ਗੱਡੀ ਤੇ ਛੱਡ ਕੇ ਚਲੇ ਗਿਆ ਸੀ, ਫਿਰ ਮੈਂ ਵਾਪਸ ਹਜੇ ਲੈ ਛੱਡ ਕੇ ਗਿਆ, ਫਿਰ ਉਹਨੂੰ 10-15 ਮਿੰਟ ਬਾਅਦ ਹੀ ਮੰਗਾ ਲਿਆ ਵਾ ਵੀ ਗੱਡੀ ਵਾਪਸ ਲੈ ਕੇ ਆ, ਚੱਕਰ ਹੋ ਗਿਆ।
ਇੱਥੋਂ ਫਿਰ ਤੁਸੀਂ ਕਿੱਦਾਂ ਲੈ ਕੇ ਗਏ ਇੱਥੋਂ? ਫਿਰ ਗੁਪਤਾ ਹਸਪਤਾਲ ਜਾ ਕੇ ਕੀ ਹੋਇਆ?
ਗੁਪਤਾ ਹਸਪੀਟਲ ਸਾਹਮਣੇ ਜਾ ਕੇ ਉਹਨਾਂ ਕਿਹਾ ਗਰਦਨ ਲੱਥੀ ਹੋਈ ਆ, ਵੇਖ ਲਾ ਸਾਹਮਣੇ, ਮੈਂ ਖੁਦ ਆਪ ਵੇਖੀ ਆ। ਆਂਦੇ ਵੀ ਗਰਦਨ ਲੱਥੀ ਆ ਤੇ ਇਹ ਤੇਰੇ ਥੋੜੇ ਪੈਸੇ ਲੱਗ ਜਾਣੇ, ਬਾਕੀ ਮੈਂ ਸਰ ਆਪਰੇਸ਼ਨ ਕਰਨਾ ਪਊ। ਆਂਦੇ ਉਹ ਹੁਣ ਵੇਖ ਕੇ ਚੈੱਕ ਕਰਕੇ ਦੱਸਦੇ, ਬੈਠ ਜਾਓ ਇੱਥੇ, ਠੀਕ ਹੈ।
ਠੀਕ ਹੈ।
ਮੇਰੀ ਵਾਈਫ ਨੂੰ ਅੰਦਰ ਲੈ ਗਏ ਆ। ਜਦੋਂ ਵਾਈਫ ਨੂੰ ਅੰਦਰ ਲੈ ਗਏ ਆ ਨਾ, ਫਿਰ ਮੇਰੇ ਪਾਪਾ ਇੱਥੇ ਆ ਗਏ। ਜਦੋਂ ਨਾ ਪਾਪਾ ਮੇਰੇ ਇੱਥੇ ਆ ਗਏ, ਮੈਡਮ ਉਸ ਟਾਈਮ ਇੱਥੇ ਆ ਗਏ ਕਿਤੇ, ਉਦੋਂ ਮੇਰੇ ਪਾਪਾ ਨੂੰ ਕਹਿੰਦੇ ਤੁਸੀਂ ਸਾਈਨ ਕਰ ਦਿਓ। ਇਹਨਾਂ ਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ ਰੈਫਰ ਕਰਨ ਦਾ।
ਮੈਨੂੰ ਇਸ ਗੱਲ ਦਾ ਕੋਈ
ਅੱਛਾ,
ਇਹਨਾਂ ਨੂੰ ਪਤਾ, ਇਹਨਾਂ ਨੂੰ ਮੈਂ ਪੈਸੇ ਲੈਣ ਭੇਜਿਆ ਸੀ,
ਪਤਾ ਨਹੀਂ, ਮੈਂ
ਠੀਕ ਹੈ।
ਇਹਨਾਂ ਨੂੰ ਮੈਂ ਪੈਸੇ ਲੈਣ ਭੇਜਿਆ ਵੀ ਤੁਸੀਂ ਪੈਸੇ ਲੈ ਕੇ ਆ ਜਾਓ। ਇਹਨਾਂ ਕੋਲ ਜਿਹੜਾ 4-5 ਹਜ਼ਾਰ ਰੁਪਈਆ ਸੀ ਉਹ ਮੈਂ ਲੈ ਆਂਦਾ ਸੀ ਨਾਲ।
ਜਦੋਂ ਤੁਹਾਡਾ ਬੇਬੀ ਹੋਣਾ ਸੀ ਤੇ ਉਹਦੇ ਐਕਸਰੇ ਕਰਾਏ ਸੀ ਉਹਨਾਂ ਨੇ ਕੋਈ?
ਹਾਂਜੀ, ਸਾਰਾ ਕੁਛ ਹੈਗਾ।
ਨਾਰਮਲ
ਸਭ ਕੁਝ
ਹਾਂਜੀ, ਜਿਹੜੀ ਅਲਟਰਾਸਾਊਂਡ ਇੱਥੇ ਸਾਰਾ ਕੁਛ ਲੈ ਕੇ ਆਂਦਾ ਵਾ, ਉਹ ਸਾਰਾ ਸਾਡਾ ਲਿਫਾਫਾ ਦਾ ਲਿਫਾਫਾ ਗੁੰਮ।
ਸੀ ਉਹ 'ਚ? ਤੁਸੀਂ ਡਾਕਟਰ ਸਾਹਿਬ ਨੂੰ ਦਿਖਾਏ ਸੀ ਪਹਿਲਾਂ ਉਹਦੀ?
ਇੱਥੇ ਡਾਕਟਰ ਸਾਹਿਬ ਹੈਗਾ ਕੋਈ ਨਹੀਂ?
ਪਹਿਲਾਂ ਚੈਕਿੰਗ ਕਰਾਈ ਸੀ?
ਪਹਿਲਾਂ ਉੱਥੇ ਪਿੰਡ ਸਾਰਾ ਕੁਛ ਦਿਖਾਉਂਦੇ, ਹਾਂਜੀ, ਸਭ ਕੁਛ ਦਿਖਾਉਂਦੇ ਪਏ, ਹਾਂਜੀ, ਸਭ ਕੁਛ ਵਧੀਆ।
ਪਹਿਲਾਂ ਚੈੱਕ ਕਰਾਈ ਸੀ, ਉਹਦਾ ਨਾਰਮਲ ਸੀ। ਕੀ ਹੁਣ ਤੁਹਾਡਾ ਕੀ ਕਹਿਣਾ ਵੀ ਪਤਾ ਅਣਗਹਿਲੀ ਕਿਹਦੀ ਹੈ?
ਸਾਰਾ ਸਾਨੂੰ ਇਨਸਾਫ ਦਵਾਇਆ ਜਾਵੇ। ਡਾਕਟਰਾਂ ਜਿਹੜੇ ਇੱਥੇ ਨਰਸਿੰਗ ਆ ਜਿਹੜੇ ਸਾਰੇ, ਉਹਨਾਂ ਵੱਲੋਂ ਅਣਗਹਿਲੀ ਕੀਤੀ ਗਈ ਆ। ਸਾਰੇ ਵੇਖੋ ਤੁਸੀਂ ਕਿੱਡੀ ਵੱਡੀ, ਮੈਂ ਤੇ ਆਪਣੀ ਵਾਈਫ ਨੂੰ ਬਚਾਉਣ ਕਰਕੇ, ਸੱਚ ਗੱਲ ਦੱਸਾਂ, ਮੈਂ ਅਗਲੇ ਦਿਨ ਫੇਰ ਇੱਥੇ ਆਇਆ ਵਾਂ, ਠੀਕ ਹੈ। ਚਲੋ ਸਰ ਜੀ ਆਹ ਗੱਲ ਹੈ, ਗਾਂਹ ਅਣਗਹਿਲੀ ਨਾ ਹੋਵੇ। ਮੇਰੇ ਨਾਲ ਮੇਰੇ ਫਰੈਂਡ ਆਏ ਦੂਸਰੇ, ਉਹਦੇ ਲੜਕੀ ਨਾਲ ਵੀ ਇੱਥੇ ਪਹਿਲਾਂ ਇੱਕ ਚਾਂਸ ਹੋ ਚੁੱਕਾ ਗੰਡੀ ਵਿੱਚ।
ਮੇਰਾ ਨਾਮ ਮਧੂ ਆ।
ਤੇ ਕਿੱਥੇ ਰਹਿਣ ਵਾਲੇ?
ਮੈਂ ਗੰਡੀ ਵਿੰਡੋ।
ਤੇ ਇਹ ਕੀ ਹਸਪਤਾਲ ਤੁਸੀਂ ਕਦੋਂ ਦਾਖਲ ਕਦੋਂ ਹੋਏ ਹਸਪਤਾਲ 'ਚ, ਕੀ ਗੱਲ ਹੋਈ ਸਾਰੀ?
ਮੈਂ 12 ਤਰੀਕ ਤੇ ਸ਼ੁੱਕਰਵਾਰ ਉਦੋਂ ਸਵੇਰੇ 6 6:30 ਵਜੇ ਅਸੀਂ ਇੱਥੇ ਆ ਗਏ ਹਾਂ। ਤੇ ਇੱਥੇ ਆਣ ਕੇ ਇੱਥੇ ਕੋਈ ਨਰਸ ਨਹੀਂ ਸੀ, ਕੋਈ ਡਾਕਟਰ ਨਹੀਂ ਸੀ। ਇੱਥੋਂ ਦੀ ਜਿਹੜੀ ਦਾਈ ਸੀ ਉਹ ਮੈਨੂੰ ਅੰਦਰ ਲੈ ਗਈ ਸੀ। ਉਹ ਮੇਰਾ ਬਸ ਉਦੋਂ ਨਾ ਉਹਨੇ ਮੈਨੂੰ ਕੋਈ ਟੀਕਾ ਲਾਇਆ, ਨਾ ਕੋਈ ਗਲੂਕੋਜ਼ ਲਾਇਆ, ਕੋਈ ਮੇਰਾ ਬੀਪੀ ਚੈੱਕ ਨਹੀਂ ਕੀਤਾ, ਕੁਛ ਨਹੀਂ ਕੀਤਾ। ਉਹ ਇਕੱਲੀ ਸੀ, ਉਹਨੇ ਬਸ ਮੈਨੂੰ ਅੰਦਰ ਲੈ ਖੜ ਕੇ ਤੇ ਉਹ ਮੇਰਾ ਕੇਸ ਕਰਨ ਡੈ ਪਈ।
ਤੁਹਾਨੂੰ ਤਰੀਕ ਦਿੱਤੀ ਸੀ ਡਾਕਟਰਾਂ ਨੇ ਵੀ ਇਸ ਤਰੀਕ ਨੂੰ ਤੁਹਾਡਾ ਹੋਣਾ ਵਾ, ਤੁਹਾਡਾ delivery ਤੁਹਾਡੀ ਹੋਣੀ ਹੈ?
ਨਹੀਂ।
ਤੇ ਇਸ ਬਾਰੇ ਦੱਸਿਆ ਸੀ ਡਾਕਟਰ ਨੂੰ ਵੀ ਮੇਰਾ ਇੱਥੇ ਆਪਰੇਸ਼ਨ ਜਾਂ ਮੇਰਾ ਡਿਲੀਵਰੀ ਹੋਣੀ ਹੈ ਤੇ ਦਿੱਤੀ?
ਨਹੀਂ ਨਹੀਂ ਜੀ, ਇੱਥੇ ਨਹੀਂ ਮੈਨੂੰ ਉਦੋਂ ਨਹੀਂ ਮੈਨੂੰ ਕੋਈ ਵੀ ਕੁਛ ਵੀ ਦੱਸਿਆ। ਜਦੋਂ ਇਹਨਾਂ ਨੇ ਮੇਰਾ ਅੱਧਾ ਕੇਸ ਕਰਤਾ ਤੇ ਉਦੋਂ ਇਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਇੱਥੇ ਬਈ ਤੁਹਾਡੀ ਇੱਥੇ ਡਿਲੀਵਰੀ ਨਹੀਂ ਹੋਣੀ, ਇਹਨੂੰ ਲੈ ਜਾਓ।
ਜਦੋਂ ਤੁਹਾਡਾ ਬੇਬੀ ਹੋਣ ਵਾਲਾ ਸੀ, ਤੁਹਾਡੀ ਅਲਟਰਾਸਾਊਂਡ ਕਰਾਈ ਸੀ ਇਹਨਾਂ ਨੇ?
ਹਾਂਜੀ, ਕਰਾਈ ਸੀ।
ਉਹ 'ਚ ਬੱਚਾ ਬੇਬੀ ਦਾ ਨਾਰਮਲ ਸੀ?
ਹਾਂਜੀ, ਉਹ 'ਚ ਬੱਚਾ ਨੋਰਮਲ ਸੀ। ਜਦੋਂ ਮੈਂ ਇੱਥੇ ਆਈ ਹਾਂ ਉਦੋਂ ਵੀ ਮੇਰਾ ਬੇਬੀ ਨੋਰਮਲ ਸੀ, ਮੈਂ ਮਤਲਬ ਕਿ ਠੀਕ ਠਾਕ ਸੀ। ਹਾਂਜੀ।
ਫਿਰ ਤੁਹਾਡੀ ਡਿਲੀਵਰੀ ਡਾਕਟਰ ਕਿਹੜੇ ਨੇ ਕੀਤੀ?
ਮੇਰੀ ਡਿਲੀਵਰੀ ਉੱਥੇ ਗੁਪਤਾ ਹਸਪਤਾਲ ਕੀਤੀ।
ਇੱਥੇ ਹਸਪਤਾਲ 'ਚ?
ਇੱਥੇ ਕੋਈ ਡਾਕਟਰ ਨਹੀਂ, ਬਸ ਜਿਹੜੀ ਇੱਧਰ ਦੀ ਉਹ ਦੂਜੀ ਦਾਈ ਸੀ ਉਹ ਮੇਰੀ ਡਿਲੀਵਰੀ ਕਰਨ ਦੀ ਸੀ।
ਤੇ ਤੁਸੀਂ ਉਹਨੂੰ ਕਿਹਾ ਨਹੀਂ ਵੀ ਡਾਕਟਰ ਨੂੰ ਬੁਲਾਓ ਜਾਂ ਕੋਈ ਗੱਲਬਾਤ?
ਹਾਂਜੀ, ਮੈਨੂੰ ਇੰਨਾ ਹੁਣ ਪਤਾ ਨਹੀਂ, ਮੈਂ ਤੇ ਹੁਣ ਮੈਨੂੰ ਹੋਸ਼ ਨਹੀਂ ਸੀ ਇੰਨੀ। ਤੇ ਉਹਨਾਂ ਨੇ ਵੀ ਨਹੀਂ ਕਿਸੇ ਨੂੰ ਫੋਨ ਕੀਤਾ ਸੀ, ਉਹ ਇਕੱਲੇ ਹੀ ਗਏ ਸੀ।
ਤੇ ਫਿਰ ਕੀ ਹੋਇਆ?
ਫਿਰ ਬਸ ਉਹ ਆਪਣਾ ਜ਼ੋਰ ਲਾਉਂਦੇ ਰਹੇ। ਹਾਂਜੀ, ਤੇ ਏਦਾਂ ਹੀ ਬਸ ਮੇਰੇ ਬੱਚੇ ਦਾ
ਬੱਚੇ ਨੂੰ ਕੀ ਹੋਇਆ?
ਬੱਚਾ ਬਿਲਕੁਲ ਠੀਕ ਠਾਕ ਸੀ। ਉਹਨਾਂ ਨੇ ਆਪੇ ਮੇਰਾ ਕੇਸ, ਜਦੋਂ ਮੇਰਾ ਕੇਸ ਕਰਾਂਦੇ ਸੀ ਬੱਚੇ ਦਾ, ਉਹਨਾਂ ਨੇ ਮੇਰਾ ਸਿਰ ਫੜ ਕੇ ਖਿੱਚਤਾ ਜੇ ਤੇ ਬਸ ਉਹ ਉਹਨਾਂ ਨੇ ਝੂਠ ਮਾਰਤਾ ਬਈ ਬੱਚਾ ਤੁਹਾਡਾ ਠੀਕ ਨਹੀਂ ਹੈ, ਗਲਿਆ ਪਿਆ ਜੇ। ਹਾਂਜੀ।
ਤੇ ਪਹਿਲਾ ਬੇਬੀ ਤੁਹਾਡਾ?
ਪਹਿਲਾ ਬੇਬੀ ਨਹੀਂ, ਦੂਜਾ ਬੇਬੀ ਹੈ।
ਦੂਜਾ ਬੇਬੀ।
ਹਾਂਜੀ।
ਪਹਿਲਾ ਬੇਬੀ ਨਾਰਮਲ ਹੋਇਆ ਸੀ?
ਹਾਂਜੀ, ਪਹਿਲਾ ਬੇਬੀ ਨੋਰਮਲ ਹੋਇਆ ਸੀ, ਉਹ ਵੀ ਇੱਥੇ ਹੋਇਆ ਸੀ, ਪਰ ਉਦੋਂ ਡਾਕਟਰ ਸੀ, ਉਹਨਾਂ ਨੇ ਮੈਨੂੰ ਪਹਿਲਾਂ ਟੀਕਾ ਟੂਕਾ ਸਾਰਾ ਕੁਝ ਲਾਇਆ ਸੀ। ਇਸ ਵਾਰੀ ਮੈਨੂੰ ਕੁਛ ਨਹੀਂ ਕੀਤਾ ਉਹਨਾਂ ਨੇ।
ਫਿਰ ਹੁਣ ਤੁਹਾਨੂੰ ਕੀ ਲੱਗਦਾ ਇਹ ਅਣਗਹਿਲੀ ਕੀਤੀ ਗਈ ਤੁਹਾਡੇ?
ਹਾਂਜੀ।
ਉਸ ਤੋਂ ਬਾਅਦ ਫਿਰ ਤੁਹਾਨੂੰ ਕਿੱਥੇ ਖੜਿਆ ਗਿਆ ਇੱਥੇ?
ਇਸ ਤੋਂ ਬਾਅਦ ਮੈਨੂੰ ਇੱਥੇ ਗੁਪਤਾ ਡਾਕਟਰ ਕੋਲ ਲੈ ਕੇ ਗਏ ਸੀ ਝਬਾਲ।
ਹਾਂਜੀ, ਉਹਨਾਂ ਕੀ ਕੀਤਾ?
ਉਹਨਾਂ ਨੇ ਪਹਿਲਾਂ ਮੈਨੂੰ ਜਾਂਦੇ ਸਾਰੀ ਮੈਨੂੰ ਟੀਕੇ ਲਾਏ, ਗਲੂਕੋਸ਼ ਲਾਇਆ। ਹਾਂਜੀ, ਮੈਨੂੰ ਬੀਪੀ ਚੈੱਕ ਕੀਤਾ ਮੇਰਾ। ਹਾਂਜੀ, ਮੇਰੀ ਧੜਕਣੇ ਚੈੱਕ ਕੀਤੀ, ਮੁੜ ਕੇ ਉਹਨਾਂ ਨੇ ਮੈਨੂੰ ਹੱਥ ਪਾਇਆ।
ਉਦੋਂ ਬੇਬੀ ਹੋ ਗਿਆ ਸੀ ਕਿ ਨਹੀਂ?
ਨਹੀਂ, ਉਦੋਂ ਬੇਬੀ ਹੋਇਆ ਨਹੀਂ ਸੀ। ਉਦੋਂ ਮੇਰੀ ਅੱਧੀ ਡਿਲੀਵਰੀ ਇੱਥੇ ਹੀ, ਅੱਧੀ ਡਿਲੀਵਰੀ ਮੇਰੀ ਉੱਥੇ ਜਾ ਕੇ ਹੋਈ। ਉਹਨਾਂ ਨੇ ਮੈਨੂੰ ਨੋਰਮਲ ਕੇਸ ਕੀਤਾ ਹੈ ਮੇਰਾ।
ਤੇ ਫਿਰ ਬੇਬੀ
ਬੇਬੀ
ਕਿੱਦਾਂ ਫਿਰ? ਬੇਬੀ ਠੀਕ ਸੀ?
ਨਹੀਂ, ਬੇਬੀ ਠੀਕ ਨਹੀਂ ਸੀ।
ਹਾਂ।
ਬੇਬੀ ਪੂਰਾ ਹੋ ਗਿਆ।
ਬੇਬੀ ਡੈਥ ਹੋ ਗਈ ਬੇਬੀ ਦੀ?
ਹਾਂਜੀ, ਬੇਬੀ ਦੀ ਡੈਥ ਹੋ ਗਈ ਸੀ।
ਮਤਲਬ ਫਿਰ ਡਾਕਟਰ ਨੇ ਕੀ ਕਿਹਾ ਵੀ ਇਹਨਾਂ ਦੀ ਅਣਗਹਿਲੀ ਕਰਕੇ ਡੈਥ ਹੋਈ ਹੈ?
ਹਾਂਜੀ, ਉਹਨਾਂ ਨੇ ਉਧਰਲੇ ਡਾਕਟਰ ਨੇ ਮੈਨੂੰ ਆਖਿਆ ਬਈ ਤੁਹਾਡਾ ਆਪਰੇਸ਼ਨ ਹੋਣਾ ਸੀ, ਤੁਹਾਡਾ ਬੇਬੀ ਬਿਲਕੁਲ ਠੀਕ ਸੀ ਤੇ ਬਿਲਕੁਲ ਠੀਕ ਹੋਣੇ, ਬਸ ਆਪਰੇਸ਼ਨ ਨਾ ਹੋਣਾ ਸੀ ਬੱਚੇ।
ਤੇ ਤੁਸੀਂ ਬਾਅਦ 'ਚ ਫਿਰ ਡਾਕਟਰ ਨਾਲ ਗੱਲ ਕੀਤੀ ਆ ਕੇ ਵੀ ਆਹ ਗੱਲ ਕੀਤੀ ਇਹਨਾਂ ਨੇ?
ਹਾਂਜੀ, ਉਹਨਾਂ ਨੇ ਮੇਰੇ ਹਸਬੈਂਡ ਨੇ ਕੀਤੀ ਸੀ ਇੱਥੇ ਗੱਲ ਆ ਕੇ, ਉਹ ਕਹਿੰਦੇ ਵੀ ਸਾਡੀ ਕੋਈ ਗਲਤੀ ਨਹੀਂ ਹੈ।
ਅੱਛਾ।
ਹਾਂਜੀ।
ਹੁਣ ਕੀ ਮੰਗ ਕਰਦੇ ਹੋ?
ਇਸ ਸੰਬੰਧੀ ਫਿਰ ਤੁਸੀਂ ਹੁਣ ਕੀ ਚਾਹੁੰਦੇ, ਕੀ ਹੋਣਾ ਚਾਹੀਦਾ?
ਹਾਂਜੀ।
ਇਨਸਾਫ ਮਿਲਣਾ ਚਾਹੀਦਾ ਜਾਂ?
ਹਾਂਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਾਂ।
ਹਾਂਜੀ।
ਜਿਹੜੀ ਉਹ ਜਿਹੜੇ ਕੇਸ ਕੀਤਾ ਸੀ, ਉਹ ਦਾਈ ਦਾ ਨਾਂ ਦਾ ਪਤਾ ਕੋਈ, ਕੀ ਨਾਂ ਦਾ?
ਉਹਨੇ ਨਹੀਂ ਕੀਤਾ, ਮਤਲਬ ਪਿੰਡੋਂ ਆਈ, ਉਹਦਾ ਨਾਂ ਰਾਜੀ ਸੀ, ਜਿਹੜੀ ਇੱਥੇ ਉਹਦਾ ਨਾਂ ਅਮਰੀਕੋ ਸੀ। ਜਿਹੜੀ ਰਾਜੀ ਸੀ, ਉਹ ਸੱਦ ਕੇ ਲਈ ਅਮਰੀਕੋ ਇੱਥੇ ਘਰ।
ਆਓ।
ਮੇਰਾ ਨਾਮ ਡਾਕਟਰ ਜੇਪੀ ਸਿੰਘ।
ਐਜ ਐਸਐਮ।
ਹਾਂਜੀ, ਐਸਐਮ ਸਿੰਘ।
ਇਹ ਜਿਹੜੀ ਇੱਕ ਲੜਕੀ ਮਧੂ ਕਹਿ ਰਹੀ ਆ ਵੀ ਮੇਰੀ 12 ਤਰੀਕ Delivery ਹੋਈ, ਜਿਹਦੇ ਵਿੱਚ ਇਸ ਹਸਪਤਾਲ ਜਿਹੜੀਆਂ ਉਹ ਅਣਗਹਿਲੀ ਕੀਤੀ ਗਈ, ਜਿਹਦੇ ਕਰਕੇ ਮੇਰੀ ਬੇਬੀ ਡੈਥ ਹੋਈ ਆ, ਕੀ ਸਾਰਾ ਮਾਮਲਾ ਹੈਗਾ ਜੀ?
ਇਹ ਜੀ ਉਹਨੂੰ ਸੱਤਵਾਂ, ਛੇਵੇਂ ਤੋਂ ਸੱਤਵਾਂ ਮਹੀਨਾ ਸੀਗਾ। 12 ਤਰੀਕ ਨੂੰ ਅਰਲੀ ਮਾਰਨਿੰਗ ਉਹਦੇ ਲੇਬਰ ਪੇਨ ਸਟਾਰਟ ਹੋਈਆਂ। ਘਰੇ ਹੀ ਉਹਨਾਂ ਨੇ Delivery ਦੀ ਅਟੈਂਪਟ ਕੀਤੀ ਹੈ। ਕੋਈ ਇੱਥੇ ਟ੍ਰੇਨਡ ਦਾਈ ਹੈਗੀ ਹੈ ਗੰਡੀਵਿੰਡ ਦੇ ਵਿੱਚ, ਠੀਕ ਹੈ। ਉਹਨੂੰ ਉਹ ਦਾਈ ਨਾਲ ਹੀ ਆਈ ਸੀਗੀ। 7:52 ਦੇ ਉੱਤੇ ਹਸਪਤਾਲ ਦੇ ਵਿੱਚ ਆਈ। ਮੈਂ ਕੈਮਰੇ ਖੁਲਵਾ ਕੇ ਦੇਖਿਆ ਸੀਗਾ, ਠੀਕ ਹੈ ਜੀ। ਔਰ 8:05 ਦੇ ਉੱਤੇ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਇੱਥੋਂ, ਕਿਉਂਕਿ ਬੱਚਾ ਪ੍ਰੀਮੈਚੁਰ ਹੈ, ਸਾਡੇ ਕੋਲ ਸਾਧਨ ਨਹੀਂ ਹੈਗੇ ਇਹ Delivery ਕਰਕੇ ਬੱਚੇ ਨੂੰ ਦੇਖ ਰੇਖ ਕਰਨ ਦੇ, ਔਰ ਇਹ ਅਸੂਲਨ ਵੀ ਇਹ ਹਾਇਰ ਸੈਂਟਰ ਤੇ ਭੇਜਣਾ ਹੁੰਦਾ। ਅਸੀਂ ਉਹਨੂੰ ਰੈਫਰ ਕੀਤਾ ਤਰਨ ਤਾਰਨ। ਉਹ ਤਰਨ ਤਾਰਨ ਤੇ ਨਹੀਂ ਗਏ, ਗੁਪਤਾ ਹਸਪੀਟਲ ਗਏ, ਜਿੱਥੇ ਉਹਦੀ ਨਾਰਮਲ Delivery ਕੀਤੀ ਗਈ ਔਰ ਬੱਚਾ ਡੈੱਡ ਪੈਦਾ ਹੋਇਆ, ਠੀਕ ਹੈ। ਗੁਪਤਾ ਹਸਪੀਟਲ ਤੋਂ ਰਿਕਾਰਡ ਮੰਗਾ ਲਿਆ, ਉਹ ਅਸੀਂ ਸਾਰਾ ਉਹਦਾ ਨਿਰੀਖਣ ਕੀਤਾ ਔਰ ਉਹ ਤੋਂ ਇਹੀ ਸਭ ਪਤਾ ਲੱਗਿਆ ਕਿ ਉੱਥੇ ਨਾਰਮਲ Delivery ਹੋਈ ਹੈ ਔਰ ਬੇਬੀ ਡੈੱਡ ਹੋਇਆ, ਪੈਦਾ ਹੋਇਆ ਉਹਨਾਂ ਦਾ, ਔਰ ਜਿਹੜਾ ਬਾਡੀ ਹੈ ਬੇਬੀ ਦੀ, ਉਹ ਉਹਨਾਂ ਦੇ ਰਿਲੇਟਿਵਸ ਨੂੰ ਹੈਂਡਓਵਰ ਕਰ ਦਿੱਤੀ ਗਈ।
ਪਰ
ਸਰ, ਜਦੋਂ ਮਰੀਜ਼ ਇੱਥੇ ਪੇਸ਼ੈਂਟ ਦਾਖਲ ਹੋਇਆ, ਉਸ ਵਕਤ ਕਿਸ ਡਾਕਟਰ ਦੀ ਡਿਊਟੀ ਸੀ?
ਉਸ ਵੇਲੇ ਡਾਕਟਰ ਤੇ ਨਹੀਂ ਸੀ, ਸਟਾਫ ਨਰਸਾਂ ਸੀਗੀਆਂ, ਕਿਉਂਕਿ ਇਹ ਜਿਹੜਾ ਲੇਬਰ Delivery ਦਾ ਸਾਰਾ ਹੈਗਾ ਹੈ, ਇਹ ਸਾਡੀਆਂ ਸਿਸਟਰਸ ਹੈ, ਸਟਾਫ ਹੈ, ਉਹ ਹੀ ਲੁੱਕ ਆਫਟਰ ਕਰਦੇ।
ਔਰ ਉਹ ਲੜਕੀ ਦੇ ਕਹਿਣ ਦੇ ਮੁਤਾਬਕ ਹੈ ਵੀ ਇੱਥੇ ਕੋਈ ਸਟਾਫ ਨਰਸ, ਕੋਈ ਡਾਕਟਰ ਨਹੀਂ ਹੈਗੀ, ਸਿਰਫ ਕਲਾਸ ਕੋਰਸ ਸੀ ਜਿਹਦੇ ਨਾਲ ਜਿਹਨੇ ਵੀ Delivery ਕਰਨ ਦੀ ਕੋਸ਼ਿਸ਼ ਕੀਤੀ ਹੈ।
ਨਹੀਂ ਜੀ, ਮੈਂ ਕੈਮਰੇ ਮੈਂ ਨਹੀਂ ਨਹੀਂ ਨਹੀਂ, ਉਹ ਹੈਲਪਰ ਹੈ ਸਾਡੇ ਲੇਬਰ ਰੂਮ ਦੇ ਵਿੱਚ, ਹੈਲਪਰ ਹੈ, ਸਿਸਟਰ ਦੇ ਹੈਲਪ ਕਰਾਉਂਦੇ ਆ, ਠੀਕ ਹੈ।
ਹਾਂਜੀ। ਹਾਂ।
ਉਹ
ਔਰ ਉਹਨਾਂ ਵੱਲੋਂ ਹੀ ਕੋਈ ਦਾਈ ਬੁਲਾਈ ਗਈ ਸੀ ਜਿਹੜੀ ਇੱਥੇ ਆਣ ਕੇ
ਕੱਲੇ ਕੱਲੇ ਉਹ ਸੀ?
ਨਹੀਂ ਜੀ, ਨਹੀਂ,
ਹਸਪੀਟਲ ਦੇ ਵਿੱਚ ਜਿਸ ਵੱਲੋਂ ਕੋਸ਼ਿਸ਼ ਕੀਤੀ ਗਈ ਕਿ ਬੱਚੇ ਦਾ ਜਨਮ ਹੋ ਜਾਵੇ?
ਇਹ ਜੀ ਉਹਦੇ ਰਿਸ਼ਤੇਦਾਰਾਂ ਦੇ ਨਾਲ ਆਈ ਸੀ, ਉਹ ਪੇਸ਼ੈਂਟ ਦੇ ਨਾਲ ਦਾਈ ਆਈ ਸੀ
ਜੀ।
ਉਹ ਕਹਿੰਦੇ ਨੇ ਪਿੰਡ
ਜਿਹੜੀ ਉੱਥੇ ਘਰੇ। ਅਸੀਂ ਉਹ ਦਾਈ ਦੀ ਅਗੇਂਸਟ ਵੀ ਪੁਲਿਸ ਨੂੰ ਕੰਪਲੇਂਟ ਕੀਤੀ ਹੈ, ਕਿਉਂਕਿ ਸਰਕਾਰ ਦੀਆਂ ਹਦਾਇਤਾਂ ਹੈ ਕਿ ਕੋਈ ਦਾਈ ਹੋਮ Delivery ਨਹੀਂ ਕਰ ਸਕਦੀ।
ਪਰ ਸਰ, ਜਦੋਂ ਇਹ ਬੱਚੇ ਦੀ Delivery ਹੋਣੀ ਸੀ ਲੜਕੀ ਦੀ, ਤੇ ਇਹਦਾ ਪਹਿਲਾਂ ਕਦੇ ਐਕਸਰਾ ਕਰਾਇਆ ਸੀ, ਅਲਟਰਾਸਾਊਂਡ ਕਰਾਇਆ ਸੀ, ਜਿਹਦੇ 'ਚ ਬੇਬੀ ਬਿਲਕੁਲ ਨਾਰਮਲ ਸੀ, ਇਹੋ ਜਿਹੀ ਕੋਈ ਗੱਲਬਾਤ ਨਹੀਂ।
ਸਾਨੂੰ ਉਹਨਾਂ ਨੇ ਕੋਈ ਅਲਟਰਾਸਾਊਂਡ ਨਹੀਂ ਦਿਖਾਇਆ, ਕੋਈ ਅਲਟਰਾਸਾਊਂਡ, ਕੋਈ ਰਿਕਾਰਡ ਨਹੀਂ ਲੈ ਕੇ ਆਏ, ਠੀਕ ਹੈ। ਸਾਡੇ ਕੋਲ ਤੇ ਜਿਵੇਂ ਆਏ ਉਸ ਵੇਲੇ ਉਹਦੀ ਸ਼ੁਰੂ ਕਰ ਦਿੱਤੀ ਟ੍ਰੀਟਮੈਂਟ ਔਰ ਉਹ ਸਾਰਾ ਕੁਝ ਦੇਖ ਕੇ ਉਹਨੂੰ ਰੈਫਰ ਕਰ ਦਿੱਤਾ।
ਲੜਕੀ ਦੇ ਕਹਿਣ ਦੇ ਮੁਤਾਬਕ ਜਿਹੜਾ ਮੇਰਾ ਦੂਜਾ ਬੇਬੀ ਆ, ਪਹਿਲਾਂ ਮੇਰਾ ਬੇਬੀ ਨਾਰਮਲ ਹੋਇਆ ਸੀ, ਇਹ ਵੀ ਬੇਬੀ ਮੇਰਾ ਬਿਲਕੁਲ ਨਾਰਮਲ ਹੋ ਜਾਣਾ ਸੀ, ਲੇਕਿਨ ਜਿਹੜੀ ਥੋੜ੍ਹੀ ਜਿਹੀ ਜਿਹੜੀ ਇਹ ਦਾਈ ਸੀ।
ਵੇਖੋ ਜੀ, ਜਿਹੜਾ ਨਾਰਮਲ ਹੈ, ਨਾਰਮਲ ਉਹਨੂੰ ਕਹਿੰਦੇ ਜਿਹੜਾ ਟਰਮ ਬੇਬੀ ਹੁੰਦਾ ਨੌਵੇਂ ਮਹੀਨੇ ਦੇ ਹੁੰਦਾ। ਇਹ ਸੱਤਵੇਂ ਮਹੀਨੇ ਦੇ ਉੱਤੇ ਜਾਂ ਛੇਵੇਂ ਮਹੀਨੇ ਦੇ ਉੱਤੇ ਪ੍ਰੀ ਮੈਚੁਰ ਹੈ, ਇਹ ਨਾਰਮਲ ਨਹੀਂ ਅਸੀਂ ਇਹਨੂੰ ਕਹਿੰਦੇ, ਠੀਕ ਹੈ।
ਹੁਣ ਜਿਹੜੇ ਫਿਰ ਉਹ ਲੜਕੀ ਆਰੋਪ ਲਗਾ ਰਹੀ ਹੈ ਵੀ ਇੱਥੋਂ ਦੀ ਡਾਕਟਰਾਂ ਦੀ ਅਣਗਹਿਲੀ ਕਰਕੇ ਜਿਹੜਾ ਮੇਰਾ ਸਾਰਾ ਕੇਸ ਖਰਾਬ ਹੋਇਆ।
ਨਹੀਂ ਜੀ, ਡਾਕਟਰ ਦੇ ਅਣਗਹਿਲੀ, ਕਿਉਂਕਿ ਸਾਡੇ ਕੋਲ ਤੇ ਹੁਣੇ ਹੀ ਫਸਟ ਟਾਈਮ ਹੀ ਆਈ ਸੀਗੀ। ਉਹ ਤੋਂ ਪਹਿਲਾਂ ਸਾਡੇ ਏਐਨਐਮ ਨੂੰ ਇਹ ਦਿਖਾ ਰਹੀ ਸੀਗੀ, ਠੀਕ ਹੈ। ਏਐਨਐਮ ਦਾ ਵੀ ਰਿਕਾਰਡ ਮੈਂ ਚੈੱਕ ਕੀਤਾ ਹੈ। ਏਐਨਐਮ ਨੇ ਹਦਾਇਤ ਕੀਤੀ ਸੀ ਇਹਨੂੰ ਕਿ ਅਲਟਰਾਸਾਊਂਡ ਕਰਾਓ, ਠੀਕ ਹੈ। ਇਹ ਸੱਤਵੇਂ ਅੱਠਵੇਂ ਮਹੀਨੇ ਦਾ ਅਲਟਰਾਸਾਊਂਡ ਕਰਾਉਣਾ ਹੁੰਦਾ ਹੈ, ਇਹਨਾਂ ਨੇ ਨਹੀਂ ਕਰਾਇਆ, ਉਹ ਵੀ ਨਹੀਂ ਕਰਾਇਆ।
ਜਿਹੜੀ ਵੀਡੀਓ ਲਈ ਫਿਰਦੇ ਆ ਵੀ ਇਹ ਬੱਚੇ ਦੀ Delivery ਹੁੰਦੀ ਪਈ ਆ, ਉਹ ਸਾਰਾ ਵੀਡੀਓ ਲਈ ਫਿਰਦੇ ਨਾਲ, ਉਹ ਸਾਰੀ ਕੀ ਹੈ?
ਉਸ ਵਕਤ
ਉਹਦੀ ਮੈਨੂੰ ਕੋਈ ਨੌਲੇਜ ਨਹੀਂ ਹੈ ਜੀ, ਮੈਂ ਕੋਈ ਵੀਡੀਓ ਨਹੀਂ ਦੇਖਿਆ।
ਸਰ, ਕਿਹੜੇ ਕਿਹੜੇ ਸਟਾਫ ਨਰਸ ਔਰ ਕਿਹੜੇ ਕਿਹੜੇ ਜਿਹੜੇ ਕਲਾਸ 4 ਉਸ ਵਕਤ ਹਾਜ਼ਰ ਸੀ?
ਉਹ ਤਾਂ ਜਿਹਦੀ ਵੀ ਡਿਊਟੀ ਸੀ, ਉਹ ਹਾਜ਼ਰ ਸੀਗੇ।
ਸਰ, ਨਾਮ ਦੱਸ ਸਕਦੇ ਸਰ?
ਤੁਹਾਡਾ ਹੁਣ ਕਹਿਣ ਦਾ ਮੁਤਾਬਕ ਕੀ ਹੈ, ਗੁਪਤਾ ਹਸਪਤਾਲ ਨੂੰ ਅਣਗਹਿਲੀ ਕੀਤੀ ਗਈ?
ਨਹੀਂ ਨਹੀਂ, ਮੈਂ ਨਹੀਂ ਕਹਿ ਸਕਦਾ ਅਣਗਹਿਲੀ ਉਹਨਾਂ ਨੇ ਕੋਈ ਨਹੀਂ ਕੀਤੀ, ਕਿਉਂਕਿ ਪ੍ਰੀ ਮੈਚੁਰ ਜਿਹੜੀ Delivery ਹੈ, ਉਹ ਤੁਹਾਨੂੰ ਵੀ ਪਤਾ ਹੈ ਕਿ ਕਿਹੜੇ ਮਹੀਨੇ 'ਚ ਨਾਰਮਲ ਬੱਚਾ ਪੈਦਾ ਹੁੰਦਾ ਹੈ, ਕਿਉਂਕਿ ਅਸੀਂ ਸਾਰੇ ਸਿਆਣੇ ਹਾਂ ਤਾਂ ਇਹ ਸਭ ਨੂੰ ਪਤਾ ਹੈ।
ਹਾਂ। ਹੂੰ। ਹੂੰ। ਪਰ ਪ੍ਰੀ ਮੈਚੁਰ ਬੱਚੇ ਹੁੰਦੇ ਹੀ ਹੈ ਜੀ, ਇਹ ਗੱਲ ਤੇ ਕੋਈ ਨਹੀਂ ਕਿ ਨਹੀਂ ਹੁੰਦੇ।
ਨਹੀਂ ਜੀ, 6ਵੇਂ ਮਹੀਨੇ ਦੇ ਵਿੱਚ ਜਿਹੜਾ ਬੱਚਾ ਹੈ, ਤੁਹਾਨੂੰ ਸਪਸ਼ਟ ਦੱਸਿਆ ਕਿ ਸਾਡੇ ਕੋਲ ਕੋਈ ਸੁਵਿਧਾ ਨਹੀਂ ਹੈਗੀ।
ਅੱਛਾ, 6 ਮੰਥ। ਅੱਛਾ, 6 ਮੰਥ ਦੀ।
ਹਾਂਜੀ, 6ਵੇਂ ਤੋਂ 7ਵਾਂ ਮਹੀਨਾ ਸੀਗਾ, 6ਵੇਂ ਤੋਂ 7ਵਾਂ।
ਸਤਵਾਂ ਮਹੀਨਾ।
ਸਾਡੇ ਕੋਲ ਕੋਈ ਸਾਧਨ ਨਹੀਂ ਹੈਗੇ, ਇਸੇ ਲਈ ਅਸੀਂ ਤੇ ਉਹਨੂੰ ਰੈਫਰ ਕਰਨਾ ਹੀ ਹੈ।